ਦੇਖਦੇ ਹੋ, ਦੇਰ ਰਾਤ ਨੂੰ ਇੱਕ ਇੰਸੀਡੈਂਟ ਹੁੰਦਾ ਹੈ, M L A ਗੁਰਪ੍ਰੀਤ ਗੋਗੀ ਦੀ ਮੌਤ ਹੋ ਜਾਂਦੀ ਹੈ। ਬੜਾ ਸ਼ੋਕਿੰਗ ਇੱਕ ਇੰਸੀਡੈਂਟ ਹੈ, ਕਿਸ ਤਰ੍ਹਾਂ ਦੇ?
ਬੜਾ ਸ਼ੌਕਿੰਗ ਹੈ ਔਰ ਬੜਾ ਦੁਖਦਾਈ ਹੈ, ਇੱਕ ਝਟਕਾ ਆ। ਇੱਕ ਇਹੋ ਜਿਹਾ ਦੋਸਤ ਜਿਹੜਾ ਨਾਲ ਕਾਉਂਸਲਰ ਵੀ ਰਿਹਾ, ਤੁਹਾਨੂੰ M L A ਬਣਾਉਣ, ਮੰਤਰੀ ਬਣਾਉਣ 'ਚ ਨਾਲ ਰਿਹਾ। ਠੀਕ ਹੈ, ਪਿਛਲੇ ਇਲੈਕਸ਼ਨ 'ਚ ਮੇਰੇ ਅਗੇਂਸਟ ਲੜੇ, ਉਹ ਜਿੱਤੇ, ਪਰ ਉਸ ਤੋਂ ਬਾਅਦ ਵੀ ਜਦੋਂ ਮਿਲਣਾ, ਬੜਾ ਹੱਸ ਕੇ ਮਿਲਣਾ।
ਹੂੰ।
ਅੱਜ ਉਹ ਉਹਦਾ ਉਹ ਹਾਸਾ ਹੀ ਯਾਦ ਆਈ ਜਾਂਦਾ ਹੈ। ਇੰਨਾ ਸ਼ੌਕਿੰਗ ਹੈ ਬਈ ਸਮਝ ਨਹੀਂ ਆਉਂਦਾ ਵੀ ਕੀ ਮੈਂ ਇੱਥੇ ਬਿਆਨ ਕਰਾਂ। ਬੜਾ ਦੁਖਦਾਈ ਹੈ ਇਹ ਸੁਸਾਇਟੀ ਨੂੰ, ਮੈਂ ਕਹਾਂ ਸਾਡੇ ਸਾਰੇ ਪੋਲੀਟੀਕਲ ਡਾਇਸਪੋਰੇ 'ਚ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਬ- ਅ, ਜਿਹੜਾ ਵਾ ਵਿਚਾਰਿਕ ਮਤਭੇਦ ਵੀ ਰਹੇ ਨੇ, ਪਰ ਤੁਸੀਂ ਜਿਵੇਂ ਕਹਿ ਰਹੇ ਹੋ ਲੰਬੇ ਸਮੇਂ ਤੱਕ ਤੁਹਾਡੇ ਨਾਲ ਵੀ ਜੁੜੇ ਰਹੇ ਨੇ, ਪਰ ਜਦ- ਜਦੋਂ ਇਹ ਖਬਰ ਤੁਹਾਨੂੰ ਸੁਣਨ ਨੂੰ ਮਿਲੀ ਤੇ ਕੀ ਮੰਨਦੇ ਤੁਸੀਂ?
ਸਾਹਿਬ, ਇੱਕ ਬੰਦੇ ਦਾ ਚਲੇ ਜਾਣਾ ਔਰ ਇਸ ਤਰੀਕੇ ਅਨਟਾਈਮਲੀ ਚਲੇ ਜਾਣਾ, ਇਹ ਬੜਾ ਸ਼ੌਕਿੰਗ ਹੁੰਦਾ ਹੈ। ਤੇ ਫਿਰ ਜਿਹਦੇ ਨਾਲ ਤੁਸੀਂ ਪੰਦਰਾਂ ਵੀਹ ਸਾਲ ਇੰਨੀ ਨੇੜਤਾ ਨਾਲ ਗੁਜ਼ਾਰੇ ਹੋਣ, ਤੁਹਾਨੂੰ ਦੁੱਖ ਤਾਂ ਆਉਂਦਾ ਹੀ ਹੈ, ਬੜਾ ਵਾਜਬ ਹੈ। ਰਾਤ ਸੁਣਿਆ ਤੇ ਨੀਂਦ ਉੱਡ ਗਈ, ਸਮਝ ਨਹੀਂ ਸੀ ਆਉਂਦਾ ਵੀ ਇਹ ਕੀ ਬਣਿਆ, ਕੀ ਕੀ ਭਾਣਾ ਵਾਪਰਿਆ। ਪਰ ਹੋਣੀ ਬੜੀ ਬਲਵਾਨ ਹੈ ਜੀ। ਮੈਂ ਹੁਣ ਇਹਦੇ ਤੇ ਸਿਵਾਏ ਦੁੱਖ ਦਾ ਇਜ਼ਹਾਰ ਕਰਨ ਤੋਂ ਕੁਝ ਹੋਰ ਕਰ ਨਹੀਂ ਸਕਦਾ। ਪਰਿਵਾਰ ਹੈ ਪਿੱਛੋਂ, ਜਿੰਨੇ ਜੋਗੇ ਹੋਵਾਂਗੇ ਪਰਿਵਾਰ ਦੇ ਨਾਲ ਹਮੇਸ਼ਾ ਖੜਾਂਗੇ। ਗੋਗੀ ਤਾਂ ਅਸੀਂ ਜ਼ਰੂਰ ਬਣ ਨਹੀਂ ਪਾਵਾਂਗੇ, ਪਰ ਜਿੰਨੇ ਕੁ ਜੋਗੇ ਹੈਗੇ ਆ, ਸਾਡਾ ਫਰਜ਼ ਵੀ ਬਣਦਾ ਇਖਲਾਕੀ ਤੌਰ ਤੇ ਵੀ ਉਹਨਾਂ ਦੀ ਪਰਿਵਾਰ 'ਚ ਦੁੱਖ 'ਚ ਉਹਨਾਂ ਨੂੰ ਉਹਨਾਂ ਦੇ ਨਾਲ ਖਲੋਈਏ, ਦੁੱਖ ਉਹਨਾਂ ਨਾਲ ਵੰਡਾਈਏ।
ਹੂੰ। ਸਰ, ਅ, ਤੁਸੀਂ ਜਿਵੇਂ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਅਗੇਂਸਟ ਖੜੇ, ਤੁਹਾਡੇ ਤੋਂ ਜਿੱਤ ਵੀ ਪ੍ਰਾਪਤ ਕੀਤੀ, ਫਿਰ ਉਸ ਤੋਂ ਬਾਅਦ ਵੀ ਜਦੋਂ ਮਿਲਦੇ ਸੀਗੇ ਬੜੇ ਅ, ਵਿਚਾਰਿਕ ਮਤਭੇਦ ਫਿਰ ਰਹੇ ਨੇ, ਬਿਆਨਬਾਜ਼ੀ ਵੀ ਚੱਲਦੀ ਰਹੀ ਹੈ, ਪਰ ਅ, ਜਦੋਂ ਵੀ ਮਿਲਣਾ।
ਐਡੀ ਐਡੀ ਕੋਈ ਬਿਆਨਬਾਜ਼ੀ ਵੀ ਨਹੀਂ ਚੱਲੀ। ਇਸ਼ੂਜ਼ ਨੂੰ ਲੈ ਕੇ ਗੱਲਾਂ ਸੀਗੀਆਂ। ਇਸ਼ੂਜ਼ ਜਿਹੜੇ ਨੇ ਉਹ ਸ਼ਹਿਰ ਵਾਸਤੇ, ਦੇਖੋ ਕੋਈ ਵੀ ਪਾਰਟੀ 'ਚ ਕੋਈ ਵੀ ਨੁਮਾਇੰਦਾ ਖੜਦਾ ਹੈ, ਜਿੱਤਦਾ, ਉਹਦਾ ਅਲਟੀਮੇਟ ਗੋਲ ਤਾਂ ਇਹੀ ਹੁੰਦਾ ਵੀ ਮੈਂ ਲੋਕਾਂ ਦੀ ਬਿਹਤਰੀ ਵਾਸਤੇ ਕੰਮ ਕਰਾਂ। ਜਿੱਥੇ ਕੋਈ ਅਸੀਂ ਆਪੋਜੀਸ਼ਨ 'ਚ ਹਾਂ, ਜਿੱਥੇ ਕੋਈ ਕੰਮ ਠੀਕ ਨਹੀਂ ਹੁੰਦਾ, ਅਸੀਂ ਉਹ ਟੋਕਾ ਟਾਕੀ ਕਰਨੀ ਹੁੰਦੀ ਹੈ ਤੇ ਉਹਨਾਂ ਨੇ ਉਹਨੂੰ ਉਸ ਤਰੀਕੇ ਠੀਕ ਕਰਨਾ ਹੁੰਦਾ ਜਾਂ ਆਪਣੇ ਤਰੀਕੇ ਨਾਲ ਉਹਨਾਂ ਗੱਲਾਂ ਦੇ ਜਵਾਬ ਦੇਣੇ ਹੁੰਦੇ। ਇਹਦੇ ਨਾਲ ਕੋਈ ਮਤਭੇਦ ਜਾਂ ਮਨਭੇਦ ਕੁਝ ਨਹੀਂ ਹੈ।
ਹੂੰ।
ਇਹ ਤਾਂ ਮਤਲਬ ਇੱਕ ਕੰਮ ਕਰਨ ਦਾ ਤਰੀਕਾ ਹੈ ਔਰ ਡੈਮੋਕ੍ਰੇਸੀ ਦੇ ਵਿੱਚ ਇੱਕ ਪਾਵਰ ਚ ਇੱਕ ਆਪੋਜੀਸ਼ਨ ਚ, ਦੋਨਾਂ ਦੋਨਾਂ ਦੇ ਆਪਸ 'ਚ ਕਲੈਸ਼ਿਸ ਰਹਿੰਦੇ ਹੀ ਹੈ।
ਵਿਚਾਰਧਾਰਾ ਦੀ ਲੜਾਈ ਹੈ।
ਪਰ ਅਦਰਵਾਈਜ਼ ਜਦੋਂ ਸਮਾਜਿਕ ਤੌਰ ਤੇ ਤੁਸੀਂ ਵਿਚਰਦੇ ਹੋ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ।
ਹੂੰ। ਹੂੰ।
ਹੱਸ ਕੇ ਮਿਲਣਾ, ਕਦੀ ਕਿਤੇ ਕਿਸੇ ਫੰਕਸ਼ਨ ਤੇ, ਕਿਸੇ ਸਮਾਜਿਕ ਫੰਕਸ਼ਨ ਤੇ, ਚਾਹੇ ਕੋਈ ਭੋਗ ਦਾ ਫੰਕਸ਼ਨ ਹੈ, ਚਾਹੇ ਵਿਆਹ ਸ਼ਾਦੀਆਂ ਤੇ ਹੈ, ਤੇ ਹਮੇਸ਼ਾ ਹੱਸ ਕੇ ਨਾਲ ਬਹਿੰਦੇ ਰਹੇ, ਉੱਠਦੇ ਰਹੇ। ਕੋਈ ਇਹਦੀ ਲੜਾਈ ਵਾਲੀ ਕਿਹੜੀ ਗੱਲ ਸੀ?
ਪਰ ਲੱਗਦਾ ਕਿ ਲੁਧਿਆਣਾ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ।
ਮੈਂ ਤਾਂ ਪਹਿਲਾਂ ਹੀ ਕਿਹਾ, ਇਹ ਸਮਾਜਿਕ ਤੌਰ ਤੇ ਬਹੁਤ ਵੱਡਾ ਘਾਟਾ ਹੈ।